ਸ੍ਰੀ ਵਾਹਿਗੁਰੂ ਸਾਹਿਬ ਜੀ। ਅੱਖੀ ਪ੍ਰੇਮ ਕਸਾਈਆ, ਹਰ ਹਰ ਨਾਮ, ਹਰ ਹਰ ਨਾਮ ਪਖਾਨਾ। ਜੇ ਕਰ ਦੂਜਾ ਦੇਖਦੇ, ਜਨ ਨਾਨਕ ਕੱਢ ਦੇ ਚੰਨ, ਜਨ ਨਾਨਕ ਕੱਢ ਦੇ ਚੰਨ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਮਹਲਾ ਚੌਥਾ। ਸ਼ਾਂਤ ਘਰ ਚੌਥਾ। ਹਰਿ ਅੰਮ੍ਰਿਤ ਪਿੰਨੇ ਲੋਇਣਾ, ਮਨ ਪ੍ਰੇਮ ਰਤਨ ਰਾਮ ਰਾਜੇ। ਮਨ ਰਾਮ ਕਸਵਟੀ ਲਾਇਆ। ਹਰਿ ਅੰਮ੍ਰਿਤ ਪਿੰਨੇ ਲੋਇਣਾ, ਮਨ ਪ੍ਰੇਮ ਰਤਨ ਰਾਮ ਰਾਜੇ। ਮਨ ਰਾਮ ਕਸਵਟੀ ਲਾਇਆ, ਕੰਚਨ ਸੋਵਨਾ, ਕੰਚਨ ਸੋਵਨਾ। ਗੁਰਮੁਖ ਰੰਗ ਚਲੂਣੇ, ਮੇਰਾ ਮਨ ਤਨ ਕੰਨਾ ਮਨ ਤਨ ਜਨ ਨਾਨਕ ਮੁਸਕ ਜਲਿਆ ਸਭ ਜਨਮ ਤਨ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮਹਲਾ ਪਹਿਲਾ। ਵਾਰ ਸ਼ਲੋਕਾਂ ਨਾਲ ਸ਼ਲੋਕ ਪੀ ਮਹਿਲੇ ਪਹਿਲੇ ਕੇ ਲਿਖੇ ਟੁੰਡੇ ਸਰਾਜ ਕੀ ਧੁਨੀ। ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਵਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹਲਾ ਦੂਜਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰ ਨਾ ਚੇਤਨੀ ਮਨ ਆਪਣਾ ਸੁਚੇਤ। ਛੋਟੈ ਤਿਲ ਫੁਆੜ ਜਿਉ ਚੁਨੈ ਅੰਦਰ ਖੇਤ। ਖੇਤੇ ਅੰਦਰ ਛੁੱਟਿਆ ਕੋ ਨਾਨਕ ਸੋ ਨਾਉ। ਫਲੀਐ ਫਲੀ ਹੈ ਬਪੜੀ ਪੀਤਲ ਵਿੱਚ ਸੁਵਾ ਪੌੜੀ। ਆਪੀ ਨੇ ਆਪ ਸਾਜਿਓ ਆਪੀ ਨੇ ਰਚਿਓ ਨਾਉ। ਦੁਈ ਕੁਦਰਤ ਸਾਜਿਆ ਕਰ ਆਸਨ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤਿਸ ਦੇ ਕਰੇ ਬੁਝਾਉ। ਤੂੰ ਜਾਣੋ ਸਭ ਸੇ ਤੇ ਲੈ ਸੇ ਜਿੰਦ ਕਵਾਉ। ਸੰਡਠੋ ਚਾਉ ਕਰ ਆਸਨ ਡਿਠੋ ਚਾਉ। ਜਪੋ ਸਤਿਨਾਮ ਸ੍ਰੀ
ਥੋੜੀ ਆਪੀ ਆਪ ਸਾਜਿਓ ਆਪੀ ਰਚਿਓ ਨਾਉ। ਦੁਈ ਕੁਦਰਤ ਸਾਜੇ ਕਰਿ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ ਤੁਧ ਦੇਵੇ ਕਰੇ ਪਸਾਉ। ਤੂੰ ਜਾਣੋ ਸਭ ਸੇ ਦੇ ਲੈ ਸੇ ਜਿੰਦ ਖਵਾਓ। ਕਰਿ ਆਸਣ ਡਿਠੋ ਚਾਉ, ਕਰਿ ਆਸਣ ਡਿਠੋ ਚਾਉ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਹਰ ਪ੍ਰੇਮ ਬਾਣੀ ਮਨ ਮਾਰਿਆ ਅਣਿਆਲੇ ਅਣਿਆ ਰਾਮ ਰਾਜੇ। ਲਾਗੀ ਪ੍ਰੀਤ ਧਰਮ ਕੀ ਜਾਣੈ ਜਲੀਆ ਜਾਣੈ ਦਰਿਆ। ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰਿਆ ਮਰੀਐ। ਜਨ ਨਾਨਕ ਸਤਿਗੁਰ ਮੇਲ ਹਰ, ਜਗ ਦੋ ਤਰ ਤਰੀਆ ਦੋ ਤਰ ਤਰੀਆ। ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋ, ਸੱਚੇ ਆਕਾਰ, ਸੱਚੇ ਤੇਰੇ ਕਾਰਣੇ ਸਰਬ ਵਿਚਾਰ, ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਕਰਮ, ਸੱਚਾ ਫੁਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਸੱਚੇ ਤੇਰੇ ਆਖੇ ਲੱਖ ਕਰੋੜ, ਸੱਚੇ ਸਭ ਤਾਣ, ਸੱਚੇ ਸਭ ਜੋਰ। ਸੱਚੀ ਤੇਰੀ ਸਿਫਤ, ਸੱਚੀ ਸਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇ ਨਾ ਸੱਚ, ਜਿਉ ਮਰ ਜੰਮੇ ਸੋ ਕਚ ਨੇ ਕਚ। ਮਹਲਾ ਪਹਿਲਾ।
ਵੱਡੀ ਵਡਿਆਈ ਜਾ ਵੱਡਾ ਨਾਉ, ਵੱਡੀ ਵਡਿਆਈ ਜਾ ਸੱਚ ਨਿਆਉ, ਵੱਡੀ ਵਡਿਆਈ ਜਾ ਨਿਹਚਲ ਥਾਉ, ਵੱਡੀ ਵਡਿਆਈ ਜਾਣਿਆ ਲਾਉ। ਵੱਡੀ ਵਡਿਆਈ ਪੁੱਜੇ ਸਾ ਭਾਉ, ਵੱਡੀ ਵਡਿਆਈ ਜਾ ਪੁੱਛ ਨਾ ਦਾਤ, ਵੱਡੀ ਵਡਿਆਈ ਜਾਇ ਆਪੇ ਆਪ। ਨਾਨਕ ਕਰਨਾ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹੱਲਾ ਦੂਜਾ। ਇਹ ਜਗ ਸੱਚੇ ਕੀ ਏ ਕੋਠੜੀ, ਸੱਚੇ ਕਾ ਵਿੱਚ ਵਾਸ। ਇਕ ਨਾ ਹੁਕਮ ਸਮਾਇ ਲੈ, ਇਕ ਨਾ ਹੁਕਮੇ ਕਰੇ ਵਿਨਾਸ਼। ਇਕ ਨਾ ਪਾਣੇ ਖੜ ਲੈ, ਇਕ ਨਾ ਮਾਇਆ ਵਿੱਚ ਨਿਵਾਸ। ਏ ਵੀ ਆਖ ਨ ਜਾਪੇ ਜੇ ਕਿਸੇ ਜਾਣੇ ਰਾਸ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ। ਪੌੜੀ।
ਨਾਨਕ ਅੰਤ ਨ ਜਾਪਨੀ ਹਰ ਤਾ ਕੇ ਪਾਰਾਵਾਰ। ਆਪ ਕਰਾਈ ਸਾਖਤੀ ਫਿਰ ਆਪ। ਨਾਨਕ ਜੀਉ ਪਾਏ ਕੈ ਲਿਖ ਨਾਵੈ ਧਰਮ ਬਹਾਲਿਆ। ਸਚੋ ਹੀ ਸੱਚ ਨਿਬੜੈ ਜਿਨ ਵਕਤ ਕਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ ਮੋ ਕਾਲੇ ਦੋ ਜਗ ਚਾਲਿਆ। ਤੇਰੇ ਨਾਇ ਰਤੀ ਸਜਣ ਤੇ ਹਰ ਗਏ ਸਠ ਵਾਲਿਆ। ਨਾਵੈ ਧਰਮ ਲਿਖ ਨਾਵੈ ਧਰਮ ਬਹਾਲਿਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਨਾਨਕ ਜੀਉ ਪਾਏ ਕੈ ਲਿਖ ਨਾਵੇ ਧਰਮ ਬਹਾਲਿਆ। ਉਥੇ ਸੱਚ ਹੋਈ ਸੱਚ ਨਿਬੜੈ ਜਣ ਵਕਤ ਕੜੇ ਜਜਮਾਲਿਆ। ਥਾਉ ਨ ਪਾਇਨ ਕੂੜੇ ਰਮੋ ਕਾਲੇ ਦੋ ਜਗ ਚਾਲਿਆ। ਤੇਰੇ ਨਾਇ ਤਿਸੇ ਜਿਣ ਗਏ ਹਰ ਗਏ ਸੇ ਠਗਣ ਵਾਲਿਆ। ਲਿਖ ਨਾਵੇ ਧਰਮ ਬਹਾਲਿਆ, ਲਿਖ ਨਾਵੇ ਧਰਮ ਬਹਾਲਿਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਹਮ ਮੂਰਖ ਮੁਗਧ ਸ਼ਰਨਾਗਤੀ, ਮਿਲ ਗੋਬਿੰਦ ਰੰਗਾ ਰਾਮ ਰਾਜੇ। ਗੁਰ ਪੂਰੈ ਹਰਿ ਪਾਇਆ, ਹਰਿ ਭਗਤ ਕਮਾ ਮੇਰਾ ਮਨ ਤਨ ਸ਼ਬਦ ਵਗਾਸਿਆ, ਜਪ ਅਨੰਦ ਤਰੰਗਾ।
ਅਨੰਤ ਤਰੰਗਾ।
ਮਿਲ ਸੰਤ ਜਨਾ ਹਰ ਪਾਇਆ, ਨਾਨਕ ਸਤ ਸ਼ਲੋਕ ਮਹਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਭੇਦ ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਲਾਗੈ ਫਿਰੈ ਜੰਤ। ਵਿਸਮਾਦ ਬਣ ਵਿਸਮਾਦ ਖਾਣੀ ਵਿਸਮਾਦ ਸਾਧਕ ਵਿਸਮਾਦ ਅਗਨੀ ਖੇਡੈ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਧ ਲੱਗੈ ਪ੍ਰਾਣੀ। ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਲਾਹ ਵਿਸਮਾਦ ਉਜੜ ਵਿਸਮਾਦ ਰਾਹ। ਵਿਸਮਾਦ ਨੇੜੇ ਵਿਸਮਾਦ ਦੂਰ ਵਿਸਮਾਦ ਲੇਖੈ ਹਾਜ਼ਰਾ ਹਜ਼ੂਰ। ਵੇਖ ਵਿਡਾਰਿਆ ਵਿਸਮਾਦ ਨਾਨਕ ਬੂਝਣ ਪੂਰੈ ਭਾਗ ਮਹਲਾ ਪਹਿਲਾ।
ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਪਾਉ ਸੁਖ ਤਾਰ ਕੁਦਰਤ ਪਾਤਾਲੇ ਆਕਾਸ਼ੀ ਕੁਦਰਤ ਸਰਬ ਆਕਾਰ। ਕੁਦਰਤ ਬੇਪੁਰਾਣ ਦੇਵਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰ ਪਿਆਰ। ਕੁਦਰਤ ਜਾਤੀ ਚਿਨ ਰੰਗੀ ਕੁਦਰਤ ਜੀ ਜਹਾਨ। ਕੁਦਰਤ ਨੇਕੇ ਕੁਦਰਤ ਬਦੀ ਕੁਦਰਤ ਮਾਨ ਵਿਮਾਨ ਕੁਦਰਤ ਪੌਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ। ਸਭ ਤੇਰੀ ਤੂੰ ਕਾਦਰ ਕਰਤਾ ਪਾਕੀ ਨਾਹੀ ਪਾਕ। ਨਾਨਕ ਹੁਕਮੇ ਅੰਦਰ ਵੇਖੈ ਵਰਤੇ ਤਾਕੋ ਤਾਕ ਪੌੜੀ।
ਆਪੀ ਨੇ ਭੋਗ ਭੋਗ ਹੋਏ ਪਸਮਨ ਪੌਰ ਸਦਾਇਆ। ਵੱਡਾ ਹੋ ਦੁਨੀਦਾਰ ਗਲ ਸੰਗਲ ਕਤ ਚਲਾਇਆ। ਕਰਨੀ ਕਿਰਤ ਵਾਚੀਐ ਲੇਖਾ ਕਾ ਸਮਝਾਇਆ। ਥਾਉ ਨ ਹੋਵੇ ਪਾਉਣ ਦੇਈ ਹੁਣ ਸੁਣੀਐ ਕਿਆ ਰਵਾਇਆ। ਮਨ ਅੰਧਾ ਜਨਮ ਗਵਾਇਆ, ਮਨ ਅੰਧਾ ਜਨਮ ਗਵਾਇਆ। ਜਪੋ ਸਤਿਨਾਮ ਸ੍ਰੀ।
ਪੌੜੀ। ਆਪਣੀ ਭੋਗ ਭੋਗ ਕੈ ਪਸਨ ਪਉ ਸਦਾਇਆ। ਵੱਡਾ ਹੋਆ ਦੁਨੀ ਦਰ ਗਲ ਸੰਗਲ ਗਤ ਚਲਾਇਆ। ਅੱਗੇ ਕਰਨੀ ਕੀਰਤ ਵਾਚੀਐ ਵੈ ਲੇਖਾ ਕਾ ਸਮਝਾਇਆ। ਥਾਉ ਨ ਹੁੰਦੀ ਪਾਉਂਦੀ ਸੁਣੀਏ ਕਿਆ ਰਵਾਇਆ। ਮਨ ਅੰਧੇ ਜਨਮ ਗਵਾਇਆ, ਮਨ ਅੰਧੇ ਜਨਮ ਗਵਾਇਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਪ੍ਰਭ ਹਰ ਰਾਇਆ। ਮਾਗੋ ਚਰਨ ਹਰਿ ਨਾਮ ਕੀ, ਹਰ ਹਰ ਪ੍ਰਭ ਪਾਇਆ। ਭਗਤ ਬਛਲ ਹਰ ਬਿਰਦ ਹੈ, ਭਗਤ ਬਛਲ ਹਰ ਬਿਰਦ ਹੈ।
ਹਰਿ ਲਾਜ ਰਖਾਇਆ, ਲਾਜ ਰਖਾਇਆ। ਸਾਹਿਬ ਜੀ, ਹਰਿ ਨਾਮ ਤੇਰਾ। ਸ਼ਲੋਕ ਮਹਲਾ ਪਹਿਲਾ। ਬੈ ਵਿੱਚ ਵਣ ਬੈ ਸਦਵਾ, ਬੈ ਵਿੱਚ ਜਲੈ ਲਖ ਦਰਿਆ। ਪੈ ਵਿੱਚ ਅਗਨ ਕੱਢੈ ਬੈਗਾਰ, ਪੈ ਵਿੱਚ ਧਰਤੀ ਦਵੀ ਪਾਰ। ਪੈ ਵਿੱਚ ਇੰਦ ਫਿਰੈ ਸਰਪਾਰ, ਪੈ ਵਿੱਚ ਰਾਜਾ ਤਰੰਦਵਾਰ। ਪੈ ਵਿੱਚ ਸੂਰਜ, ਪੈ ਵਿੱਚ ਚੰਦ ਕੋ ਕਰੋੜੀ ਚਲਤ ਨ ਅੰਤ। ਪੈ ਵਿੱਚ ਸਿੱਧ ਬੁੱਧ ਸੁਰਨਾਥ, ਪੈ ਵਿੱਚ ਆਡਾਣੀ ਆਕਾਸ਼। ਪੈ ਵਿੱਚ ਜੋਤ ਮਹਾਵਸੂਰ, ਪੈ ਵਿੱਚ ਆਵੇ ਜਾਵੇ ਪੂਰ। ਸਗਲੇ ਆਪੋ ਲਿਖਿਆ ਸਿਰ ਦੇਖ, ਨਾਨਕ ਨਿਰਭਉ ਨਿਰੰਕਾਰ ਸੱਚੀ ਇੱਕ ਮਹਲਾ ਪਹਿਲਾ।
ਨਾਨਕ ਨਿਰਭਉ ਨਿਰੰਕਾਰ। ਕੇਤੇ ਰਾਮ ਰਵਾਲ, ਕੇਤੇ ਕੰਨ ਕਹਾਣੀ, ਕੇਤੇ ਵੇਦ ਉਚਾਰ। ਕੇਤੇ ਨੱਚੇ ਮੰਗਤੇ ਕਿਹੜੇ ਪੂਰੇ ਤਾਲ। ਬਾਜ਼ਾਰੀ ਬਾਜ਼ਾਰ ਮੈਂ ਆਏ ਕੜੇ ਬਾਜ਼ਾਰ। ਗਾਵੇ ਰਾਜੇ ਰਾਣੀਆਂ ਬੋਲੇ ਅਲਬਤਾਲ। ਲਗ ਟਕਿਆਂ ਕੇ ਮੁੰਦਰੇ, ਲਗ ਟਕਿਆਂ ਕੇ ਹਾਰ। ਜਿਸ ਤਨ ਪਾਈਏ ਨਾਨਕਾ ਸੇ ਤਨ ਹੋਵੇ ਸਾਰ। ਗਿਆਨ ਅਗਲੀ ਟੁੱਟੀ ਕਥ ਨ ਕਰੜਾ ਸਾਰ। ਕਰ ਮਿਲੇ ਤਾ ਪਾਈਐ ਹੋਰ ਇੱਕ ਮਧੁ ਹੁਕਮ ਖੁਆਰ। ਪੌੜੀ।
ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਜੀਉ ਬਹੁਤ ਰਤਨ ਪਾਉਂਦਿਆਂ ਤਾਂ ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਸਭ ਸੁਣਿਓ ਲੋਕ ਸਬਾਇਆ। ਸਤਿਗੁਰ ਮਿਲੇ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ। ਜਿਨੀ ਸੱਚੋ ਸੱਚ ਤੇ ਸੱਚੋ ਸੱਚ ਧਿਆਇਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਜੀਉ ਬਹੁਤ ਜਨਮ ਬ੍ਰਹਮਿਆ ਤਾਂ ਸਤਿਗੁਰ ਸਤਿ ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ ਸਭ ਸੁਣੀ ਲੋਕ ਸਵਾਇਆ। ਸਤਿਗੁਰ ਮਿਲੇ ਸੱਚ ਪਾਇਆ, ਜਿਨੀ ਵਿੱਚੋਂ ਆਪ ਗਵਾਇਆ। ਜਿਨੀ ਸੱਚੋ ਸੱਚ ਬੁਝਾਇਆ, ਜਿਨੀ ਸੱਚੋ ਸੱਚ ਬੁਝਾਇਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰਮੁਖ ਢੂੰਡ ਢੂੰਡਿੰਦਿਆ ਹਰ ਸੱਜਣ ਲਦਾ ਰਾਮ ਰਾਜੇ। ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਦਾ, ਹਰ ਹਰ ਸਦਾ। ਹਰ ਹਰ ਹੀਰਾ ਰਤਨ ਹੈ, ਹਰ ਹਰ ਹੀਰਾ ਰਤਨ ਹੈ। ਮੇਰਾ ਮਨ ਤਨ ਬਦਾ, ਮਨ ਤਨ ਤੁਰ ਭਾਗ ਬੜੇ ਹਰ ਪਾਇਆ, ਨਾਨਕ ਰਸ ਗੁੰਦਾ, ਨਾਨਕ ਰਸ ਗੁੰਦਾ। ਸ਼ਲੋਕ ਮਹਲਾ ਪਹਿਲਾ। ਕੜੀਆਂ ਸਭੇ ਗੋਪੀਆਂ ਪੈਰ ਕੰਨ ਗੋਪਾਲ, ਗਹਿਣੇ ਬਣ ਪਾਣੀ ਬਸੰਤ ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਤਨ ਵਰਤਨ ਸਰਬ ਜੰਜਾਲ, ਨਾਨਕ ਮੂਸੈ ਗਿਆਨ ਗੁਣ ਖਾਇ ਗਿਆ ਚਮਕਾਲ ਮਹਲਾ ਪਹਿਲਾ।
ਵੰਚਲੇ ਨੱਚਨ ਗੁਰ ਪੈਰ ਹਲਾਇਨ ਫਿਰਨ ਸਿਰ ਉੱਡ ਉੱਡ ਰਾਵਾ ਚਾਟੇ ਪੈ ਵੇਖੀ ਲੋਕਾ ਸੇ ਕਰ ਜਾਏ। ਰੋਟੀਆਂ ਕਰ ਪੂਰੇ ਤਾਲਾ ਵਿਚਾਰੇ ਧਰਤੀ ਨਾਲ ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ ਰਾਮ। ਦਰੇ ਪੌਂਦਰੇ ਕਾ ਸਜਨਾਮ ਜਾ ਕਾ ਜੀਆ ਸਗਲ ਜਹਾਨ। ਸੇਵਕ ਸੇਵ ਕਰਮ ਜੜਾ ਪਿੰਨੀ ਰਹਿਣ ਜਨਾਮ ਚਾਹੋ ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰ ਲੰਗਾਏ ਪਾਰ। ਖੁੱਲੂ ਜਰਗਾ ਚੱਕੀ ਚੱਕ ਤਲ ਵਰੋਲੇ ਬਹੁਤ ਨਤ ਲਾਟੂ ਮਦਾਨੀ ਅਨਗਾ ਪੰਖੀ ਬੂੰਦ ਲੈਣਾ ਸਾ। ਸੂਏ ਚੜ ਪਵਾਏ ਜੰਤ ਨਾਨਕ ਬੋਧੇ ਗਣ ਤਨੇ ਅੰਤ ਬੰਦਰ ਬੰਦ ਪਾਹੈ ਸੁਹਾਈ ਪਾਈਏ ਕਿਤ ਨੱਚੇ ਸਭ ਕੋਏ। ਨਚ ਨਚ ਹਸੇ ਚੱਲੇ ਤੇ ਰੋਏ ਉੱਠ ਨਚਾਏ ਸਿੱਧ ਨ ਹੋਏ। ਨੱਚਣ ਕੁੱਦਣ ਮਨ ਕਾ ਚਾਉ ਨਾਨਕ ਜਿਨ ਮਨ ਪਾਉ ਤਿਨਾ ਮਨ ਭਾਉ। ਪੌੜੀ।
ਨਾਉ ਤੇਰਾ ਨਿਰੰਕਾਰ ਹੈ, ਨਾਇ ਲਈਏ ਨਰਕ ਨਾ ਜਾਈਐ। ਜਿਉ ਪਿੰਡ ਸਭ ਤਿਸ ਦਾ ਤੇ ਖਾਜੇ ਆਖ ਗਵਾਈਐ। ਨਾਮ ਤੇਰਾ ਨਿਰੰਕਾਰ ਹੈ, ਨਾ ਲਈਏ ਨਰਕ ਨਾ ਜਾਈਐ। ਜੀਉ ਪਿੰਡ ਸਭ ਤਿਸ ਦਾ ਦੇ ਖਾਜੇ ਆਖ ਗਵਾਈ। ਜੇ ਲੋੜੈ ਚੰਗਾ ਆਪਣਾ, ਕਰ ਪੁੰਨੋ ਨੀਚ ਸਦਾਈਐ। ਦੇ ਜਰਵਾਣਾ ਹਰੇ ਹਰੇ ਜਰ ਵੇਸ ਕਨੇ ਦੀ ਆਏ। ਕੋ ਰਹੇ ਨ ਪ੍ਰਿਯ ਪਾਈਐ, ਕੋ ਰਹੇ ਨ ਪ੍ਰਿਯ ਪਾਈਐ। ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਨਾਮ ਤੇਰਾ ਨਿਰੰਕਾਰ ਨ ਲਈਐ ਨਰਕ ਨਾ ਜਾਈਐ। ਜੀ ਆਪਣੇ ਸਭ ਤੇ ਦਾ ਦੇਖਾ ਜਿਆ ਗਵਾਈਐ। ਜੇ ਲੋੜੇ ਚੰਗਾ ਆਪਣਾ ਕਨ ਪੁਨੋ ਨੀਚ ਸਦਾਈਐ। ਜੀ ਜਰਵਾਣਾ ਪਰ ਹਰੇ ਜਰ ਵੇਸ ਕਰੇਂਦੀ ਆਈਐ। ਕੋਰੇ ਨਾ ਪਰੀਐ ਪਾਈਐ, ਕੋਰੇ ਨਾ ਪਰੀਐ ਪਾਈਐ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪੰਥ ਦਸਾਵਨ ਦੁਖੜੀ ਮੁਦ ਜੋਬਨ ਵਾਲੀ ਰਾਮ ਰਾਜੇ। ਹਰ ਹਰ ਨਾਮ ਚਿਤਾਏ ਗੁਰੂ, ਹਰ ਚਾਲੀ ਮਾਰਗ ਚਾਲੀ। ਮੇਰਾ ਮਨ ਤਨ ਨਾਮ ਆਧਾਰ ਹੈ, ਹਉਮੈ ਵਿਖ ਜਾਲੀ, ਹਉਮੈ ਵਿਖ ਜਾਲੀ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਮਾਲੀ, ਮਿਲਿਆ ਬਨਮਾਲੀ। ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿਰਤ ਸਰੀਅਤ ਪੜ ਪੜ ਕਰ ਹੈ ਵਿਚਾਰ, ਬੰਦੇ ਸੇ ਜੇ ਵਿੱਚ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਲਾਇ ਸਲਾਮ ਦਰਸ਼ਨ ਰੂਪ ਅਪਾਰ, ਤੀਰਥ ਨਾਵ ਅਰਜਾ ਪੂਜਾ ਅਗਰਵਾਸ ਬੈਕਾਰ। ਜੋਗੀ ਸੁਣ ਧਿਆਵਨ ਜਿਤੇ ਅਲਖ ਨਾਮ ਕਰਤਾਰ, ਸੁਖ ਅੰਮ੍ਰਿਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤੀਆ ਮਨ ਸੰਤੋਖ ਉਪਜੈ ਦੇਣੇ ਕੇ ਵਿਚਾਰ, ਦੇ ਦੇ ਮੰਗੇ ਸਾ ਗੁਣਾ ਸੋਭ ਕਰੇ ਸੰਸਾਰ। ਚੋਰਾ ਜਾਰਾ ਤੈ ਕੁੜਿਆ ਰਾਖਾ ਰਾਬਾ ਬੇਕਾਰ। ਇਕ ਹੁੰਦਾ ਖੈ ਚਲਿਆ ਥਾਉ ਤਿਨਾ ਪਿਕਾਈ ਕਾ, ਜਲ ਥਲ ਜੀਆਂ ਪੁਰੀਆਂ ਲੋਆ ਆਕਾਰ ਆਕਾਰ। ਉਹੇ ਜੇ ਆਖੇ ਸੋ ਤੂੰ ਜਾਣੇ ਤਿੰਨਾ ਪੀ ਤੇਰੀ ਸਾਰ। ਨਾਨਕ ਭਗਤ ਤਪੋ ਸਲਾਮ ਸਚ ਨਾਮ ਆਧਾਰ, ਸਦਾ ਆਨੰਦ ਰੇ ਦਿਨ ਰਾਤੀ ਗੁਣਵੰਤਿਆਂ ਪਛਾਰ। ਮਹਲਾ ਪਹਿਲਾ।
ਮਿੱਟੀ ਮੁਸਲਮਾਨ ਕੀ ਬੇੜੇ ਪਈ ਕਮਿਆਰ, ਕਲ ਪੰਡੇ ਟਗੇ ਚਲਦੀ ਕਰੇ ਪੁਕਾਰ। ਜਲ ਜਲ ਰੋਵੇ ਬਾਪੜੀ ਚੜ ਚੜ ਪਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੇ ਕਰਤਾਰ। ਪੌੜੀ।
ਬਿਨ ਸਤਿਗੁਰ ਕਿਨੇ ਨ ਪਾਇਓ, ਸਤਿਗੁਰ ਕਿਨੇ ਨ ਪਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟਿਆ ਸੁਣਾਇਆ। ਸਤਿਗੁਰ ਵਿੱਚ ਆਪ ਰਖਿਓ, ਕਰ ਪ੍ਰਗਟਿਆ ਸੁਣਾਇਆ। ਰਖਿਓ ਕਰ ਪ੍ਰਗਟਿਆ ਸੁਣਾਇਆ। ਸਤਿਗੁਰ ਮਿਲੇ ਸਦਾ ਮੁਕਤ ਹੈ ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਇਹ ਵਿਚਾਰ ਹੈ ਜਿਨ ਸੱਚੇ ਸੋ ਚਿਤ ਲਾਇਆ। ਜਿਨ ਜੀਵਨ ਦਾਤਾ ਪਾਇਆ, ਜਿਨ ਜੀਵਨ ਦਾਤਾ ਪਾਇਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ।
ਪੌੜੀ। ਵੀ ਸਤਿਗੁਰ ਕਿਨੇ ਨ ਪਾਇਆ, ਸਤਿਗੁਰ ਕਿਨੇ ਨ ਪਾਇਆ। ਸਤਿਗੁਰ ਵਿੱਚ ਰਖਿਆ ਕਰ ਪ੍ਰਗਟਿਆ ਸੁਣਾਇਆ। ਸਤਿਗੁਰ ਮਿਲੇ ਸਦਾ ਮੁਕਤ ਜਿਨ ਵਿੱਚੋਂ ਮੋਹ ਚੁਕਾਇਆ। ਉਤਮ ਵਿਚਾਰੈ ਜਿਨ ਸੱਚੇ ਸੁ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ। ਜਪੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਗੁਰਮੁਖ ਪਿਆਰੇ ਆਏ ਮਿਲ, ਮੈਂ ਤੇਰੇ ਵਿਛੋੜੇ ਰਾਮ ਰਾਜੇ। ਤਨ ਬਹੁਤ ਬੈਰਾਗਿਆ। ਹਰ ਨੈਣ ਰਸ
ਨੈਣ ਰਸ ਭਿੰਨੇ।
ਮੈਂ ਹਰ ਪ੍ਰਭ ਪਿਆਰਾ ਦਸ ਤੁਰ ਮਿਲ ਹਰ ਮਨ ਮੰਨੇ, ਹਰ ਮਨ ਮੰਨੇ। ਹਉ ਮੂਰਖ ਕਰ ਲਾਇਆ, ਨਾਨਕ ਹਰਿ ਕੰਮੇ, ਨਾਨਕ ਹਰਿ ਕੰਮੇ। ਸ਼ਲੋਕ ਮਹਲਾ ਪਹਿਲਾ। ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੁਆ, ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖੱਟਿਆ, ਹਉ ਵਿੱਚ ਗਿਆ। ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪ ਪੁੰਨ ਵਿਚਾਰ, ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹਸੈ, ਹਉ ਵਿੱਚ ਰੋਵੈ, ਹਉ ਵਿੱਚ ਪਰੀਐ, ਹਉ ਵਿੱਚ ਧੋਵੈ।